ਲੈ, ਸਾਗ ਤੇ ਪਿਆ ਵਾ। ਮੈਡਮ ਨੂੰ ਕਹੂੰਗੀ, ਮੈਡਮ ਸਾਗ ਤੇ ਪਿਆ ਵਾ, ਸਬਜ਼ੀ ਬਣਾਉਣ ਦੀ ਫਿਰ ਕੀ ਲੋੜ ਆ? ਅੰਸ਼ ਤੇ ਵੈਸੇ ਨਹੀਂ ਸਬਜ਼ੀ ਖਾਂਦਾ ਤੇ ਮੈਡਮ ਨੂੰ ਤੇ ਸਰ ਨੂੰ ਤੇ ਵੈਸੇ ਸਾਗ ਬੜਾ ਪਸੰਦ ਆ। ਅੰਸ਼ ਨੂੰ ਪੁੱਛਦੀ ਆ ਵੀ ਤੂੰ ਕੀ ਖਾਣਾ ਵਾ। ਭਾਂਡੇ ਮਾਂਜਾਂ। ਅੱਜ ਨਾ ਗੱਲ ਵੀ ਕਰਨੀ ਆ ਮੈਡਮ ਨਾਲ, ਬਹੁਤ ਜ਼ਰੂਰੀ ਆ। ਤਿੰਨ ਚਾਰ ਦਿਨ ਹੋ ਗਏ, ਰੋਜ਼ ਸੋਚਦੀ ਆ ਵੀ ਅੱਜ ਗੱਲ ਕਰ ਦਵਾਂ, ਕਰ ਦਵਾਂ, ਪਰ ਨਾ, ਮੈਡਮ ਵੀ ਬਹੁਤ ਨੇਰੇ ਆਉਂਦੇ ਆ, ਟਾਈਮ ਹੀ ਨਹੀਂ ਹੁੰਦਾ ਗੱਲ ਕਰਨ ਦਾ।
ਆਂਟੀ ਜੀ, ਆਂਟੀ ਜੀ, ਮੈਨੂੰ ਉਦੋਂ ਜਿਹੜਾ ਤੁਸੀਂ ਪਾਸਤਾ ਬਣਾ ਕੇ ਦਿੱਤਾ ਸੀ, ਤੁਸੀਂ ਅੱਜ ਮੈਨੂੰ ਜ਼ਿਆਦਾ ਬਣਾ ਦਿਓ। ਅੱਜ ਨਾ ਮੇਰੇ ਦੋਸਤਾਂ ਨੇ ਵੀ ਆਉਣਾ।
ਅੱਛਾ ਮੇਰਾ ਪੁੱਤਰ, ਕੋਈ ਗੱਲ ਨਹੀਂ, ਮੈਂ ਪਾਸਤਾ ਬਣਾ ਦੇਣੀ ਆਪਣੇ ਪੁੱਤ ਨੂੰ।
ਹਾਂਜੀ ਆਂਟੀ।
ਅਰੇ ਕਿੱਡੀ ਸੋਹਣਾ ਜੀ, ਕਿਤੇ ਕਿਤੇ ਖੁਸ਼ ਕਿੱਡੀ ਰਹਿੰਦੀ ਹੈ। ਹੈਂ, ਕਿਹੜਾ ਪਾਸਤਾ ਖਾਣਾ ਮੇਰੇ ਪੁੱਤ ਨੇ, ਦੱਸ ਤੇ ਸਹੀ।
Cream pasta.
Cream pasta?
ਹਾਂਜੀ।
ਚੱਲ ਮੈਂ ਆਪਣੇ ਪੁੱਤ ਨੂੰ ਕਰੀਮ ਪਾਸਤਾ ਬਣਾ ਦਿੰਨੀ ਆ। ਕਿੰਨੇ ਦੋਸਤ ਆਉਣੇ ਆ ਤੇਰੇ ਕੋਲ?
ਮੇਰੇ ਆਣੇ ਆ ਦੋ ਦੋਸਤ।
ਅੱਛਾ, ਪਾਸਤਾ ਤੇ ਮੈਂ ਬਣਾ ਦਿੰਨੀ ਆ।
ਹਾਂਜੀ।
ਤੇ ਖਲਾਰਾ ਕੋਈ ਨਹੀਂ ਪੈਣਾ ਚਾਹੀਦਾ, ਕਿਉਂਕਿ ਅੱਜ ਮੈਂ ਜਲਦੀ ਚੱਲ ਜਾਣਾ ਵਾ।
ਠੀਕ ਆ।
ਤੇ ਮੰਮਾ ਨੂੰ ਸਤਾਈ ਨਾ, ਤੇ ਨਾ ਮੇਰਾ ਪੁੱਤ ਬਹੁਤਾ ਖਲਾਰਾ ਪਾਈ ਜਿਹੜਾ ਮੰਮਾ ਤੇਰੇ ਤੇ ਚੜੇ ਤੇ ਤੈਨੂੰ ਠਾ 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 ਕਰੇ।
ਠੀਕ। ਠੀਕ ਆ।
ਠੀਕ ਹੈ, ਚੱਲ ਹੁਣੇ ਰੈਡੀ ਕਰਦੀ ਪਾਸਤਾ।
ਠੀਕ ਆ। ਤੁਸੀਂ ਤਿੰਨ ਦਿਨ ਹੀ ਨਹੀਂ ਆਉਣਾ ਯਾਰ, ਆਹ ਕੀ ਗੱਲ ਹੋਈ? ਤੁਸੀਂ ਤੇ ਐਂ ਚੱਲੇ ਜੇ, ਮੇਰਾ ਰੋਟੀ ਪਾਣੀ ਕੌਣ ਦਊਗਾ? ਮੰਮਾ ਤੇ ਸਵੇਰ ਤੋਂ ਸ਼ਾਮ ਤੱਕ ਰਾਤੀ ਆਂਦੇ ਆ। ਮੇਰੇ ਕੱਪੜੇ ਕੌਣ ਚੇਂਜ ਕਰੂਗਾ? ਮੈਨੂੰ ਪਾਰਕ ਪਾਰਕ ਕੌਣ ਲੈ ਕੇ ਜਾਊਗਾ?
ਪੁੱਤਰ, ਮੇਰੀ ਗੱਲ ਸੁਣ, ਇਹੋ ਗੱਲ ਤੇ ਮੈਂ ਤੇਰੀ ਮਾਂ ਨਾਲ ਕਰਨੀ ਆਈ ਨਾ, ਆਪੇ ਆਫਿਸ ਤੋਂ ਦੋ ਤਿੰਨ ਛੁੱਟੀਆਂ ਲੈ ਲੂਗੀ ਤੇ ਫਿਰ ਤੈਨੂੰ ਖਾਣ ਨੂੰ ਵੀ ਦਊਗੀ ਤੇ ਤੈਨੂੰ ਪੀਣ ਨੂੰ ਵੀ ਦਊਗੀ ਤੇ ਤੇਰਾ ਧਿਆਨ ਵੀ ਰੱਖੂਗੀ। ਨਾਲੇ ਮੇਰੀ ਗੱਲ ਸੁਣ, ਮਾਂ ਤੋਂ ਵੱਧ ਕੋਈ ਧਿਆਨ ਰੱਖ ਸਕਦਾ ਭਲਾ? ਮੈਂ ਤੇ ਆਂਟੀ ਆ, ਉਹ ਵੀ ਇੱਕ ਕੰਮ ਵਾਲੀ। ਧਿਆਨ ਤੇ ਪੁੱਤ ਤੇਰੀ ਮਾਂ ਨੇ ਹੀ ਤੇਰਾ ਰੱਖਣਾ ਵਾ। ਅਸਲ 'ਚ ਮਾਂ ਮਾਂ ਹੀ ਹੁੰਦੀ ਆ। ਤੂੰ ਐਡੀ ਟੈਨਸ਼ਨ ਨਾ ਲੈ, ਮੈਂ ਵਾਪਸ ਆ ਜਾਣਾ ਛੇਤੀ।
ਲੇਕਿਨ ਆਂਟੀ, ਤਿੰਨ ਛੁੱਟੀਆਂ।
ਆਏ ਹਾਏ, ਮੇਰੇ ਪੁੱਤ ਨੂੰ ਤੇ ਫਿਕਰ ਹੀ ਪੈ ਗਈ ਆ। ਇੰਨਾ ਪਿਆਰ ਕਰਦਾ ਮੇਰਾ ਪੁੱਤ ਮੇਰੇ ਨਾਲ, ਹੈ।
ਆਂਟੀ, ਰਹਿਣ ਦੋ ਜਾਂ ਮੈਨੂੰ ਵੀ ਨਾਲ ਲੈ ਜਾਓ।
ਹਾਏ, ਮੈਂ ਮਰ ਜਾਣੀ ਕਿਤੇ।
ਮੈਨੂੰ ਨਹੀਂ ਪਤਾ, ਮੈਂ ਦੁੱਧ ਤਦ ਤੱਕ ਹੀ ਪੀਣਾ ਜਦੋਂ ਤੱਕ ਤੁਸੀਂ ਕਹੋਗੇ ਨਹੀਂ ਮੈਨੂੰ ਨਾਲ ਲੈ ਕੇ ਜਾਓ।
ਪੁੱਤ, ਮੈਂ ਤੈਨੂੰ ਨਾਲ ਕਿੱਥੇ ਲੈ ਜਾ? ਨਾਲੇ ਸਾਡੇ ਗਰੀਬਾਂ ਦੇ ਤੇ ਰਿਸ਼ਤੇਦਾਰ ਵੀ ਉਹੋ ਜਿਹੇ ਆ ਪੁੱਤ, ਜਿੱਥੇ ਅਸੀਂ ਜਾਣਾ ਵਾ ਉੱਥੇ ਕਿੱਥੇ ਤੈਨੂੰ ਨਾਲ ਲੈ ਜਾ? ਨਾ ਸੌਣ ਨੂੰ ਜਗ੍ਹਾ ਉੱਥੇ, ਤੇ ਰਾਤ ਤੈਨੂੰ ਮੱਛਰ ਲੜ ਲੜ ਕੇ ਨਾ ਤੇ ਤੇਰੇ ਧੱਫੜ ਬਣ ਜਾਣੇ। ਤੂੰ ਤੇ ਏਸੀਆਂ ਥੱਲੇ ਸੌਣ ਗਿੱਝਿਆ ਵਾ। ਮੈਂ ਪੁੱਤ ਤੈਨੂੰ ਕਿੱਥੇ ਲੈ ਜਾ ਨਾਲ? ਉੱਥੋਂ ਬਾਅਦ ਚ ਤੂੰ ਮੈਨੂੰ ਵੀ ਭਜਾਏਗਾ।
ਮੇਰਾ ਸੋਹਣਾ ਜਿਹਾ ਪੁੱਤ, ਮੈਂ ਝੱਟ ਹੀ ਵਾਪਸ ਆ ਜਾਣਾ। ਇਦਾਂ ਨਹੀਂ ਕਰੀਦਾ ਹੁੰਦਾ। ਆਂਟੀ ਕਿਹੜਾ ਸਦਾ ਲਈ ਚੱਲੀ ਆ? ਦੋ ਤਿੰਨ ਦਿਨ ਲਈ ਤੇ ਚੱਲੀ ਆ ਸਾਰਾ ਮੈਂ। ਚੱਲ ਆ ਦੁੱਧ ਵੀ, ਚੱਲ ਫੜ। ਮੈਂ ਸਾਜੀ ਆ ਗਏ ਤੁਸੀਂ?
ਹਾਂ।
ਉਹ ਮੈਡਮ ਤੇ ਅਜੇ ਆਏ ਨਹੀਂ ਜੇ।
ਮੈਡਮ ਤੇਰੀ ਨੀ ਨਜ਼ਰ ਆਉਣੇ, ਕਿੱਥੇ ਗਏ?
ਉਹ ਨਾ ਮੈਂ ਕੋਈ ਗੱਲ ਕਰਨੀ ਸੀ ਤੇ ਅੰਸ਼ ਨੂੰ ਮੈਂ ਸਾਰਾ ਰੋਟੀ ਪਾਣੀ ਖਵਾਤਾ ਹੈ ਤੇ ਨਵਾ ਨਵੂ ਦਿੱਤਾ ਹੈ, ਤੇ ਉਹ ਜ਼ਰੂਰੀ ਗੱਲ ਸੀ, ਮੈਂ ਉਹਨਾਂ ਨਾਲ ਹੀ ਕਰਨੀ ਸੀ ਸਰ।
ਕਿਹੜੀ ਜ਼ਰੂਰੀ ਗੱਲ ਆ?
ਨਹੀਂ, ਮੈਂ ਤੁਹਾਡੇ ਨਾਲ ਨਹੀਂ ਕਰ ਸਕਦੀ। ਮੈਂ ਨਾ ਮੈਡਮ ਕੋਲੋਂ ਛੁੱਟੀ ਮੰਗਣੀ ਸੀ ਦੋ ਤਿੰਨ ਦਿਨ ਦੀ। ਮੈਡਮ ਕਦੋਂ ਆਉਣਗੇ, ਫੋਨ ਲਾ ਕੇ ਪੁੱਛਿਓ।
ਫੋਨ ਤਾਂ ਲੱਗ ਨਹੀਂ ਰਿਹਾ। ਦੱਸ ਕੇ ਨਹੀਂ ਗਏ?
ਚਲੋ ਫਿਰ ਕੋਈ ਨਹੀਂ, ਆਉਂਦੇ ਹੋਣੇ ਆ। ਨਹੀਂ, ਡਿਊਟੀ ਤੋਂ ਹੀ ਆ- ਆਏ ਨਹੀਂ ਅਜੇ ਤੱਕ, ਆਂਦੇ ਹੋਣੇ।
ਅੱਛਾ।
ਕੋਈ ਗੱਲ ਨਹੀਂ, ਤੁਸੀਂ ਬੈਠੋ, ਮੈਂ ਪਾਣੀ ਧਾਣੀ ਦਵਾਂ ਤੁਹਾਨੂੰ।
ਹਾਂ, ਚਾਹ ਬਣਾ ਦੇ ਥੋੜੀ।
ਹਾਂਜੀ ਹਾਂਜੀ, ਬਣਾ ਦਿੰਦੀ ਹੁਣ।
ਇਹਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਟਾਈਮ ਨਾਲ ਆ ਜਾਇਆ ਕਰ, ਥੋੜਾ ਬਹੁਤਾ ਆਪ ਵੀ ਘਰ ਦਾ ਵੇਖ ਲਿਆ ਕਰ। ਕਿੰਨਾ ਕੁ ਚਿਰ ਆਹ ਕੰਮ ਵਾਲੀ ਦੇ ਸਿਰ ਤੇ ਰਹੂਗੀ? ਨਾ ਤੂੰ ਨਿਆਣੇ ਵੱਲ ਧਿਆਨ ਦੇਣ ਦੀ, ਸਾਰਾ ਸੰਭਾਲਦੀ ਨਿਆਣੇ ਨੂੰ ਉਹ ਸੰਭਾਲਦੀ ਹੈ। ਕੋਈ ਧਿਆਨ ਹੀ ਨਹੀਂ ਇਹਦਾ ਘਰ ਵੱਲ। ਨਾ ਇਹਦਾ ਫੋਨ ਲੱਗਣ ਡਿਆ ਯਾਰ।
ਸ਼ਮੀ, ਪਾਣੀ ਲੈ ਕੇ ਆ ਜਾ। ਤੁਸੀਂ ਕਿਹੜੇ ਵੇਲੇ ਆਏ ਹੋ?
ਮੈਨੂੰ ਹੋ ਗਏ ਪੰਜ ਦਸ ਮਿੰਟ। ਆ ਤੂੰ ਇੰਨਾ ਟਾਈਮ ਕਿੱਥੇ ਲਾਈ?
ਯਾਰ, ਤੁਹਾਨੂੰ ਪਤਾ ਟ੍ਰੈਫਿਕ ਬਹੁਤ ਹੁੰਦਾ ਵਾ, ਆਉਂਦੇ ਆਉਂਦੇ ਟਾਈਮ ਲੱਗ ਹੀ ਜਾਂਦਾ ਵਾ। ਫਿਰ ਘਰ ਜੋ ਵੀ ਸਮਾਨ ਮੁੱਕਿਆ ਹੁੰਦਾ, ਮੈਂ ਹੀ ਲੈ ਕੇ ਆਉਂਦੀ ਹੁੰਦੀ ਆ। ਸ਼ਮੀ, ਪਾਣੀ ਲੈ ਕੇ ਆ ਜਾ ਜਲਦੀ।
ਆਈ ਮੈਡਮ ਜੀ।
ਹੋਰ ਸੁਣਾਓ ਤੁਸੀਂ, ਅੱਜ ਤੁਹਾਡਾ ਦਿਨ ਕਿੱਦਾਂ ਦਾ ਰਿਹਾ?
ਦਿਨ ਤੇ ਠੀਕ ਹੀ ਰਿਹਾ ਮੇਰਾ, ਵਧੀਆ।
ਚਲੋ ਠੀਕ ਹੈ। ਮੈਂ ਕਹਿ ਰਹੀ ਸਾਂ, ਅੰਸ਼ ਕਿੱਥੇ ਹੈਗਾ ਜੇ? ਨਜ਼ਰ ਹੀ ਨਹੀਂ ਆਇਆ ਅੱਜ, ਮੈਨੂੰ ਆਵਾਜ਼ ਨਹੀਂ ਉਹਦੀ ਆਉਂਦੀ।
ਪਤਾ ਨਹੀਂ ਕਿੱਥੇ, ਆਵਾਜ਼ ਦੇ ਲਾ, ਦੇਖਿਆ ਤਾਂ ਮੈਂ ਵੀ ਨਹੀਂ ਜਦੋਂ ਦਾ ਆਇਆ।
ਤੁਹਾਨੂੰ ਪਤਾ ਹੋਣਾ ਚਾਹੀਦਾ ਨਾ ਤੁਹਾਡਾ ਬੇਟਾ ਕਿੱਥੇ ਹੈਗਾ ਵੈ।
ਯਾਰ ਮੈਨੂੰ ਪਤਾ ਹੋਣਾ ਚਾਹੀਦਾ, ਪਤਾ ਤੇ ਤੈਨੂੰ ਹੋਣਾ ਚਾਹੀਦਾ।
ਲੋ।
ਮੈਡਮ ਜੀ, ਪਾਣੀ।
ਸ਼ਮੀ, ਅੰਸ਼ ਕਿੱਥੇ ਹੈਗਾ ਵੈ?
ਮੈਡਮ ਜੀ, ਮੈਨੂੰ ਹੁਣੇ ਨਵਾਇਆ ਧਵਾਇਆ ਵਾ ਤੇ ਰੋਟੀ ਪਾਣੀ ਉਹਨੂੰ ਮੈਂ ਛਕਾਤਾ ਹੈ, ਤੇ ਮੇਰੇ ਹਿਸਾਬ ਨਾਲ ਉਹ ਇੱਥੇ ਬੈਠਾ ਹੋਣਾ ਹੈ ਡਰਾਇੰਗ ਰੂਮ 'ਚ।
ਅੱਛਾ ਅੱਛਾ, ਠੀਕ ਹੈ।
ਮੈਡਮ, ਮੈਨੂੰ ਨਾ ਬਹੁਤ ਛੇਤੀ ਹੈ, ਮੈਂ ਘਰ ਜਾਣਾ ਸੀ ਤੇ ਤੁਹਾਡੇ ਨਾਲ ਬੜੀ ਜ਼ਰੂਰੀ ਗੱਲ ਕਰਨੀ ਸੀ ਮੈਂ।
ਹਾਂ, ਕੀ ਗੱਲ ਹੋ ਗਈ? ਅੱਜ ਰਾਤ ਦੀ ਰੋਟੀ ਨਹੀਂ ਤਿਆਰ ਕਰਨੀ? ਅੱਜ ਪਹਿਲਾਂ ਹੀ ਜਾਣਾ ਹੈ?
ਨਹੀਂ ਮੈਡਮ, ਰਾਤ ਦੀ ਰੋਟੀ ਅੱਜ ਤੁਹਾਨੂੰ ਹੀ ਤਿਆਰ ਕਰਨੀ ਪੈਣੀ ਹੈ। ਮੈਂ ਨਾ ਤਿੰਨ ਦਿਨ ਛੁੱਟੀ ਤੇ ਆ।
ਛੁੱਟੀ? ਸ਼ਮੀ, ਤੂੰ ਕਿੱਦਾਂ ਦੀ ਗੱਲ ਕਰਦੀ ਵੀ? ਸਮਝਾਓ ਜਰਾ। ਘਰ ਬਾਰ ਕਿੰਨੇ ਵੇਖਣਾ ਮਗਰੋਂ? ਅੰਸ਼ ਨੂੰ ਕੌਣ ਸਾਂਭੇਗਾ ਜੇ ਤੂੰ ਛੁੱਟੀ ਕਰ ਲੇਂਗੀ?
ਮੈਡਮ, ਮੈਂ ਆਪਣੇ ਘਰ ਵਾਲੇ ਦੀ ਦਵਾਈ ਲੈਣ ਬਹੁਤ ਦੂਰ ਜਾਣਾ ਹੈ ਤੇ ਕਮ ਸੇ ਕਮ ਮੈਨੂੰ ਦੋ ਤਿੰਨ ਛੁੱਟੀਆਂ ਚਾਹੀਦੀਆਂ, ਕਿਉਂਕਿ ਸਵੇਰੇ ਜਾ ਕੇ ਸ਼ਾਮੀ ਤੇ ਮੈਂ ਆ ਨਹੀਂ ਸਕਦੀ। ਇੱਕ ਦਿਨ ਤੇ ਜਾਣ ਹੀ ਲੱਗ ਜਾਂਦਾ ਆ।
ਮੇਰੀ ਗੱਲ ਸੁਣ ਸ਼ੰਮੀ, ਦਵਾਈ ਮੰਗਾਣੀ ਹੈ ਨਾ, ਤੂੰ ਐਡਰੈਸ ਦੱਸ, ਅਸੀਂ ਮੰਗਵਾ ਲੈਨੇ ਕੋਰੀਅਰ ਕਰੋ।
ਉਹ ਯਾਰ ਕਰ ਲੈਂਦੇ ਛੁੱਟੀ, ਫਿਰ ਕਿਹੜੀ ਗੱਲ ਹੈ, ਜਾ ਲੈਂਦੇ ਉਹਨਾਂ ਨੂੰ ਵੀ ਕਿਤੇ।
ਮੈਡਮ ਜੀ, ਦੇਸੀ ਦਵਾਈ ਆ, ਕੋਰੀਅਰ ਨਹੀਂ ਕਰਦੇ ਉਹ, ਉੱਥੋਂ ਹੀ ਚੱਲਦੀ ਪਈ ਆ ਉਹਨਾਂ ਦੀ ਪਹਿਲੇ ਵੀ। ਪਹਿਲੇ ਉਹ ਪਿਛਲੀ ਵਾਰ ਇਕੱਲੇ ਗਏ ਸੀ, ਪਰ ਐਰਕਾਂ ਜ਼ਿਆਦਾ ਹੀ ਨਹੀਂ ਠੀਕ, ਮੈਨੂੰ ਨਾਲ ਜਾਣਾ ਪਊਗਾ।
ਠੀਕ ਹੈ, ਕਿੰਨੇ ਦਿਨ ਵਾਸਤੇ ਜਾਣਾ ਤੂੰ?
ਤਿੰਨ ਦਿਨ ਵਾਸਤੇ।
ਚਲੋ ਕੋਈ ਗੱਲ ਨਹੀਂ ਫਿਰ, ਮੈਂ ਵੀ ਪਿਛਲੇ ਪੰਜ ਛੇ ਮਹੀਨਿਆਂ ਤੋਂ ਛੁੱਟੀ ਤਾਂ ਕੋਈ ਲਿੱਤੀ ਨਹੀਂ ਆ, ਹੁਣ ਇਕੱਠੀਆਂ ਤਿੰਨ ਚਾਰ ਛੁੱਟੀਆਂ ਲੈ ਲੈਣੀ ਆ। ਪਰ ਦੇਖ, ਤਿੰਨ ਦਿਨ ਦਾ ਮਤਲਬ ਤਿੰਨ ਦਿਨ ਆ ਜਾਵੀਂ, ਠੀਕ ਹੈ? ਚਲ ਠੀਕ ਹੈ, ਜਾ ਫਿਰ ਤੂੰ। ਆਪਾਂ ਕੋਈ ਗੱਲ ਨਹੀਂ, ਜੇ ਪੈਸੇ ਚਾਹੀਦੇ ਥੋੜੇ ਬਹੁਤੇ ਤਾਂ।
ਮਿਹਰਬਾਨੀ ਜੀ।
ਮੇਰੀ ਗੱਲ ਸੁਣੋ, ਅੱਜ ਤੇ ਰਾਤੀ ਅਸੀਂ ਬਾਹਰੋਂ ਡਿਨਰ ਕਰ ਲੈਂਦੇ ਹਾਂ, ਹੁਣ ਮੈਂ ਥੱਕੀ ਆਈ, ਕਿੱਦਾਂ ਕੰਮ ਕਰਾਂਗੀ?
ਮੈਂ ਬਾਹਰੋਂ ਨਹੀਂ ਕਰਨਾ, ਚੁੱਪ ਕਰਕੇ ਨਾ ਖਾਣਾ ਬਣਾ ਲਾ। ਜਾਓ ਤੁਸੀਂ। ਚੱਲ ਬਣਾ ਰੋਟੀ, ਸਮਾਨ ਤਾਂ ਤੂੰ ਲੈ ਹੀ ਆਈ ਹੁਣ। ਯਾਰ ਅੰਜੂ, ਕਿੱਦਾਂ ਦਾ ਨਾਸ਼ਤਾ ਬਣਾਇਆ ਹੈ? ਨਾ ਕੋਈ ਸੁਰ ਸਵਾਦ ਆਇਆ ਖਾਣ ਦਾ। ਉਹ ਨਾਸ਼ਤਾ ਤੇਰਾ ਰਸੋਈ 'ਚ ਪਿਆ ਹੀ, ਕੋਈ ਸਵਾਦ ਦੀ ਚੀਜ਼ ਬਣਾ ਲਿਆ ਕਰ ਕੋਈ।
ਯਾਰ, ਇਹ ਕਿਹੜੀ ਗੱਲ ਕਹਿਤੀ ਜੇ? ਬ੍ਰੈਡ ਆਮਲੇਟ ਵਧੀਆ ਮੈਂ ਬਣਾ ਲੈਣੀ ਵੈਸੇ ਵੀ।
ਸਵਾਹ ਵਧੀਆ ਬਣਾਇਆ ਤੂੰ।
ਮੈਂ ਇਸ ਲਈ ਤਾਂ ਤੁਹਾਨੂੰ ਕਿਹਾ ਸੀ ਬਾਹਰੋਂ ਨਾਸ਼ਤਾ ਮੰਗਵਾ ਲਓ ਅੱਜ, ਦੋ ਦਿਨ ਦੀ ਤਾਂ ਗੱਲ ਹੈਗੀ ਹੈ।
ਯਾਰ ਤੂੰ ਕਿਉਂ ਨਹੀਂ ਕਰ ਸਕਦੀ ਆਪ ਕੁਝ?
ਉਹ ਹੈਲੋ, ਤੂੰ ਨਹੀਂ ਪੀਤਾ ਦੁੱਧ?
ਮੰਮਾ, ਮੈਂ ਨਹੀਂ ਪੀਣਾ ਦੁੱਧ, ਦੇਖੋ ਇਹ ਕਿੰਨੀ ਸਮੈਲ ਆਉਂਦੀ ਪਈ ਹੈ ਇਹ 'ਚੋਂ।
ਸਮੈਲ ਆਉਂਦੀ? ਉਹ ਤੇਰਾ ਉਹੀ ਹੈ ਕੰਪਲੈਨ ਦਾ ਜਿਹੜਾ ਡੱਬਾ ਲਿਆਂਦਾ, ਉਹੀ ਬਣਾ ਕੇ ਦਿੱਤਾ ਮੈਂ ਤੈਨੂੰ।
ਨਹੀਂ, ਮੈਂ ਉਹ ਨਹੀਂ ਪੀਣਾ, ਉਹ ਤੇ ਇਹ ਵੈਸੇ ਹੀ ਪਿਆ ਵਾ ਡੱਬਾ। ਆਂਟੀ ਨੂੰ ਪਤਾ ਵਾ ਮੈਂ ਕੀ ਪੀਣਾ ਵਾ। ਪਾਪਾ, ਆਂਟੀ ਨੂੰ ਫੋਨ ਕਰੋ।
ਮ- ਮੇਰੀ ਗੱਲ ਸੁਣੋ, ਮੈਂ ਕੁਛ ਹੋਰ ਇਹਨੂੰ ਬਣਾ ਦੇਣੀ ਆ।
ਤੂੰ ਹੋਰ ਰਹਿਣ ਦੇ, ਤੂੰ ਮੇਰੀ ਸੁਣ ਲੈ ਗੱਲ, ਤੂੰ ਆਪਣਾ ਨਾ ਜਵਾਕ ਹੱਥੋਂ ਗਵਾ ਲੈਣਾ ਈ ਜੇ ਹੋਰ ਕੰਮ ਵਾਲੀ ਦੇ ਆਸਰੇ ਇਹਨੂੰ ਛੱਡਦੀ ਰਹੀ।
ਨਹੀਂ, ਐਦਾਂ ਨਾ ਕਹੋ ਤੁਸੀਂ, ਮੈਂ ਥੋੜਾ ਬਹੁਤਾ ਤਾਂ ਧਿਆਨ ਦੇਵਾਂਗੀ, ਪਰ ਐਦਾਂ ਤੁਸੀਂ ਦੋਵੇਂ ਜਣੇ ਐਦਾਂ ਕਿਉਂ ਮੇਰੇ ਨਾਲ ਕਰਨ ਦੇ? ਮੈਂ ਵੀ ਤਾਂ ਕੰਮ ਕਰਨ ਬਾਹਰ ਜਾਂਦੀ ਆ।
ਯਾਰ ਤੈਨੂੰ ਕੰਮ ਕਰਨ ਤੋਂ ਨਹੀਂ ਮੈਂ ਰੋਕਦਾ, ਇਹ ਨਹੀਂ ਆਨਾ ਕੰਮ ਕਰ, ਪਰ ਥੋੜਾ ਬਹੁਤਾ ਨਾ ਘਰ ਵੱਲ ਵੀ ਧਿਆਨ ਦੇ। ਨਾਸ਼ਤਾ ਤੂੰ ਨਹੀਂ ਸਵਾਦ ਦਾ ਬਣਾਇਆ। ਉਹ ਵੇਖ ਉਧਰ ਕਰਦਾ ਕਿ ਨਹੀਂ ਚੇਤੇ ਆਂਟੀ ਨੂੰ? ਏਦਾਂ ਤੂੰ ਇਹਨੂੰ ਭੁਲਾ ਬਹਿਣਾ ਹੀ, ਮੈਂ ਤੈਨੂੰ ਕਹਿ ਰਿਹਾ ਈ।
ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਗੀ, ਤੁਸੀਂ ਵੀ ਤਾਂ ਮੇਰੇ ਨਾਲ ਪਿਆਰ ਨਾਲ ਗੱਲ ਨਹੀਂ ਕਰਦੇਗੇ।
ਧਿਆਨ ਦੇ ਲਾ ਉਹਦੇ ਵੱਲ।
ਜੇ ਮੈਂ ਇੰਨੇ ਦਿਨਾਂ ਬਾਅਦ ਨਾਸ਼ਤਾ ਬਣਾਇਆ, ਥੋੜਾ ਨਮਕ ਵਗੈਰਾ ਜਾਂ ਮਿਰਚ ਮਸਾਲਾ ਉੱਪਰ ਥੱਲੇ ਹੋ ਗਿਆ ਤਾਂ ਤੁਸੀਂ ਮੈਨੂੰ ਸੁਣਾਤੀ ਹੈ।
ਥੋੜਾ ਜੇ ਘਰ 'ਚ ਤੁਸੀਂ ਚੀਜ਼ ਬਣਾਓ ਤਾਂ ਤੁਹਾਡੇ ਕੋਲ ਚੀਜ਼ ਸਵਾਦ ਦੀ ਬਣੇ। ਹੱਥ ਤੇ ਕਦੀ ਲਾਇਆ ਨਹੀਂ ਰਸੋਈ 'ਚ, ਮੇਰੇ ਖਿਆਲ ਨਾਲ ਵੜ ਕੇ ਕਦੀ ਵੇਖਿਆ ਹੀ ਨਹੀਂ ਹੋਣਾ ਤੂੰ।
ਕਿੱਦਾਂ ਦੀਆਂ ਹੁਣ ਤੁਸੀਂ ਗੱਲਾਂ ਕਰਦੇ ਅੰਸ਼ ਦੇ ਪਾਪਾ? ਜਦ ਸਵੇਰ ਤੋਂ ਲੈ ਕੇ ਰਾਤ ਤੱਕ ਉਹਨੇ ਕਰਨਾ ਸਾਰਾ ਕੰਮ, ਤੇ ਮੈਂ ਕੀ ਕਰਨਾ?
ਉਹ ਕਿਉਂ ਕਰੇ? ਥੋੜਾ ਧਿਆਨ ਦੇ, ਸਾਰੀ ਜ਼ਿੰਦਗੀ ਉਹਨੇ ਨਹੀਂ ਨਾਲ ਰਹਿਣਾ। ਤੂੰ ਜਵਾਕ ਵੀ ਹੱਥੋਂ ਗਵਾ ਲਿਆ, ਇੱਕ ਹਿਸਾਬ ਦਾ ਗਵਾਇਆ ਹੀ ਆ। ਅੱਜ ਤਿੰਨ ਦਿਨਾਂ ਵਾਸਤੇ ਗਈ ਆ, ਮੈਨੂੰ ਨਹੀਂ ਲੱਗਦਾ ਉਹ ਕੁਝ ਖਾਊਗਾ ਤੇਰੇ ਹੱਥੋਂ।
ਅੰਸ਼, ਤੈਨੂੰ ਮੇਰੇ ਹੱਥ ਦਾ ਕੁਛ ਚੰਗਾ ਨਹੀਂ ਲੱਗਦਾ ਹੈ?
ਮੈਂ ਦੇਖ ਲਿਆ ਜਿਸ ਤਰ੍ਹਾਂ ਤੁਸੀਂ ਦੁੱਧ ਬਣਾਇਆ ਵਾ।
ਲੈ ਕਰ ਗੱਲ ਹੁਣ।
ਕੋਈ ਗੱਲ ਨਹੀਂ, ਵੇਖ ਲੈਂਦੀ ਮੈਂ।
ਧਿਆਨ ਦੇ ਇਹਦੇ ਵੱਲ ਵੀ ਥੋੜਾ, ਕੰਮ ਵੱਲ ਹੀ ਨਾ ਧਿਆਨ ਦੇਈ ਜਾ ਆਪਣੇ।
ਅੰਜੂ, ਚਲ ਮੈਂ ਬੱਚੇ ਸਾਹਮਣੇ ਜੋ ਵੀ ਬੋਲਿਆ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੋਇਆ, ਸੌਰੀ ਉਹਦੇ ਵਾਸਤੇ। ਪਰ ਨਾ ਥੋੜਾ ਬਹੁਤਾ ਨਾ ਧਿਆਨ ਦੇ, ਤੇਰਾ ਮੈਂ ਦੇਖ ਰਿਹਾ ਵੀ ਤੇਰਾ ਘਰ ਵੱਲ ਬਿਲਕੁਲ ਧਿਆਨ ਨਹੀਂ ਹੈ।
ਨਹੀਂ ਨਹੀਂ, ਮੈਂ ਧਿਆਨ ਦੇਵਾਂਗੀ,
ਤੂੰ ਕੰਮ ਤੋਂ ਆਈ, ਕੰਮ ਤੋਂ ਆ ਕੇ ਬਸ ਕੀ ਕੀਤਾ ਵੀ ਨੌਕਰਾਣੀ ਦਾ ਬਣਾਤਾ, ਆਪਾਂ ਖਾ ਕੇ ਸੌਂ ਗਏ। ਥੋੜਾ ਬਹੁਤਾ ਧਿਆਨ ਦੇ, ਆਹ ਰਸੋਈ ਵੇਖ, ਆ ਤੈਨੂੰ ਸਾਂਭਣੀ ਹੈ, ਕਿੰਨਾ ਖਲਾਰਾ ਪਿਆ ਇਹ 'ਚ।
ਮੈਂ ਹੌਲੀ ਹੌਲੀ ਕਰਾਂਗੀ ਸਾਰਾ।
ਥੋੜਾ ਜਿਹਾ ਨਾ ਕਿਸੇ ਦੇ ਕਿਸੇ ਦੇ ਉੱਤੇ ਨਾ ਡਿਪੈਂਡ ਹੋ, ਜੋ ਵੀ ਕਰਨਾ ਨਾ ਠੀਕ ਆ, ਨੌਕਰਾਣੀ ਰੱਖੀ ਆ, ਕੰਮ ਕਰਦੀ ਕੋਈ ਏਡਾ ਇਸ਼ੂ ਨਹੀਂ ਆ, ਪਰ ਥੋੜਾ ਬਹੁਤਾ ਆਪ ਵੀ ਧਿਆਨ ਦਿਆ ਕਰੋ।
ਹਾਂਜੀ ਹਾਂਜੀ
ਹਾਂ ਵੀ ਮੈਂ ਆਹ ਵੀ ਚੀਜ਼ ਬਣਾਉਣੀ ਆ, ਇਦਾਂ ਕਰਨੀ, ਅੱਜ ਬੱਚੇ ਨੂੰ ਆਹ ਖਵਾਉਣਾ। ਉਹ ਦੇਖ ਲਿਆ ਨਾ ਉਹ ਕੀ ਕਰ ਰਿਹਾ ਬਾਹਰ,
ਬਿਲਕੁਲ। ਉਹਨੂੰ ਤਾਂ ਮੇਰੇ ਹੱਥ ਦਾ ਕੁਛ ਨਹੀਂ ਚੰਗਾ ਲੱਗਦਾ। ਮੈਂ ਤਾਂ ਉਹਨੂੰ ਕੱਲ੍ਹ ਜਿਹੜੇ ਕੱਪੜੇ ਕੱਢ ਕੇ ਦਿੱਤੇ ਉਹਨੇ ਉਹ ਪਾਏ ਨਹੀਂ, ਟਾਵਲ ਬੰਨ੍ਹ ਕੇ ਬੈਠਾ ਹੀ ਰਿਹਾ।
ਕਿੱਥੋਂ ਪਾਉਣੇ ਉਹਨੇ ਜਦੋਂ ਆਦਤ
ਕਹਿੰਦਾ ਮੰਮਾ ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕੀ ਪਾਵਾਂ। ਫਿਰ ਮੈਂ ਦੋ ਡਰੈਸਾਂ ਹੋਰ ਕੱਢ ਕੇ ਦਿੱਤੀਆਂ ਅਲਮਾਰੀ 'ਚ ਵੱਖਰੀਆਂ, ਮੈਂ ਕਿਹਾ ਪਾ ਲਾ। ਮੈਂ ਤਾਂ ਕਹਿੰਦਾ ਇੱਦਾਂ ਦੇ ਪਾਉਂਦਾ ਹੀ ਨਹੀਂ, ਇਹ ਤੇ ਪਏ ਕਦੋਂ ਦੇ। ਪਤਾ ਨਹੀਂ ਸ਼ੰਮੀ ਨੇ ਕਿਸ ਤਰ੍ਹਾਂ ਉਹਨੂੰ ਪਾਲਿਆ ਪੋਸਤਾ ਹੈ, ਪਰ ਸ਼ੰਮੀ ਦੀ ਕੋਈ ਗੱਲ ਟਾਲਦਾ ਹੀ ਨਹੀਂ ਹੈ।
ਜਦੋਂ ਉਹ ਸਾਰੀ ਜ਼ਿੰਮੇਵਾਰ, ਯਾਰ ਮੇਰੀ ਸੁਣ ਗੱਲ, ਸਾਰੀ ਜ਼ਿੰਮੇਵਾਰੀ ਤੂੰ ਉਹਦੇ ਉੱਤੇ ਸੁੱਟਤੀ ਆ।
ਹਾਂਜੀ
ਘਰ ਅਸੀਂ ਉਹਦੇ ਆਸਰੇ ਛੱਡ ਕੇ ਜਾਂਦੇ ਆ, ਬੱਚਾ ਵੀ ਉਹਦੇ ਆਸਰੇ ਆ, ਤੇ ਸਾਰੀ ਉਹਦੀ ਪਸੰਦ ਦੀ ਚੀਜ਼ ਉਹਨੇ ਪਾਉਣੀ ਆ।
ਬਿਲਕੁਲ, ਤੁਹਾਡੀ ਗੱਲ ਸਹੀ।
ਇਹ ਤੇ ਫਿਰ ਸਾਡਾ ਰਿਹਾ ਹੀ ਨਾ।
ਨਾ ਜੀ, ਐਦਾਂ ਨਾ ਕਹੋ।
ਉਹ ਕਹਿਣ ਦੀ ਗੱਲ ਵੈਸੇ ਤੈਨੂੰ ਦੱਸ ਰਿਹਾ ਵੀ ਇਹ ਤੇ ਫਿਰ ਸਾਡਾ ਰਿਹਾ ਹੀ ਨਾ। ਹੋਰ ਆ ਮੇਰੇ ਖਿਆਲ ਨਾਲ ਇੱਕ ਦੋ ਸਾਲ ਹੈ, ਸਾਨੂੰ ਭੁੱਲ ਜਾਣਾ ਇਹਨੇ ਜੇ ਇਦਾਂ ਆ।
ਨਹੀਂ ਨਹੀਂ, ਜੇ ਮੇਰੇ ਬੱਚਾ ਮੇਰੇ ਤੋਂ ਦੂਰ ਹੋ ਗਿਆ, ਤੁਸੀਂ ਦੂਰ ਹੋ ਗਏ, ਤੇ ਮੇਰਾ ਕੀ ਵਜੂਦ ਹੈਗਾ? ਮੈਂ ਕੰਮ ਕਾਰ ਕਰਕੇ ਕੀ ਕਰਨਾ ਹੈਗਾ ਵੈ? ਪੈਸੇ ਤਾਂ ਤੁਸੀਂ ਵੀ ਚਾਰ ਕਮਾ ਲੋਗੇ, ਮੈਂ ਰਿਸ਼ਤੇ ਥੋੜ੍ਹੇ ਗਵਾਣੇ ਨੇ ਕੰਮ ਕਾਰ ਦੇ ਚੱਕਰ 'ਚ।
ਚਲੋ ਕੰਮ ਕਾਰ ਤੋਂ ਕੋਈ ਨਹੀਂ ਰੋਕਦਾ, ਕੰਮ ਕਾਰ ਕਰੋ, ਪਰ ਧਿਆਨ ਵੀ ਦਿਓ ਥੋੜਾ ਜਿਹਾ ਇੱਧਰ ਵੀ।
ਹਾਂਜੀ, ਹੋ ਸਕਿਆ ਮੈਂ ਟਾਈਮ ਨਾਲ ਆਇਆ ਕਰਾਂਗੀ ਔਰ ਵੱਧ ਤੋਂ ਵੱਧ ਟਾਈਮ ਤੁਹਾਨੂੰ ਤੇ ਅੰਸ਼ ਨੂੰ ਦਿਆ ਕਰਾਂਗੀ।
ਹਾਂ ਬਸ ਆ ਥੋੜਾ ਬਹੁਤਾ ਘਰ ਦਾ ਵੀ ਆਪਣਾ ਸੋਚਿਆ ਕਰੋ।
ਠੀਕ ਹੈ ਜੀ।
ਹਾਂ ਇਹ ਜਿਹੜਾ ਮੈਸੇਜ ਹੈਗਾ ਨਾ ਤੁਹਾਡੇ ਸਾਰਿਆਂ ਲਈ ਵੀ ਆ, ਇਹ ਇਕੱਲਾ ਸਾਡੀ ਸਟੋਰੀ 'ਚ ਨਹੀਂ ਹੈਗਾ।
ਹਾਂਜੀ। ਐਕਚੁਅਲੀ ਕੁਝ ਫੈਮਿਲੀ 'ਚ ਦੇਖੋ ਲੇਡੀਜ਼ ਜੈਂਟਸ ਸਭ ਕੰਮ ਕਰਦੇ ਨੇ, ਠੀਕ ਹੈ, ਬਟ ਕੰਮ ਤੇ ਬਹਿ ਕੇ ਉਹ ਆਪਣੇ ਪਰਿਵਾਰ ਵੱਲ ਵੀ ਨਾਲ ਨਾਲ ਧਿਆਨ ਦੇ ਲੈਂਦੇ, ਫੋਨ ਕਰਦੇ ਰਹਿਣਗੇ ਬੇਟਾ ਖਾਧਾ ਪੀਤਾ, ਉਹ ਵਧੀਆ।
ਹਾਂ
ਪਰ ਕੁਝ ਲੋਕ ਇਦਾਂ ਦੇ ਆ ਜਿਨ੍ਹਾਂ ਨੂੰ ਬਿਲਕੁਲ ਨਹੀਂ ਪਤਾ ਹੁੰਦਾ ਕਿ ਉਹਨਾਂ ਦੇ ਬੱਚਿਆਂ ਨੇ ਕੁਝ ਖਾਧਾ ਪੀਤਾ ਕਿ ਨਹੀਂ, ਉਹ ਕੀ ਕਰਨ ਦੇ ਘਰ 'ਚ। ਚਲੋ ਸਾਡੀ ਮੇਡ ਦੱਸੀ ਗਈ ਬਹੁਤ ਵਧੀਆ, ਅਦਰ ਦੇਖਿਆ ਜਾਵੇ ਤਾਂ ਮੇਡ ਬਹੁਤ ਉਹੋ ਜਿਹੀਆਂ ਹੁੰਦੀਆਂ, ਮਾਰ ਕੁੱਟ ਕਰਦੀਆਂ ਨੇ, ਚੋਰੀ ਵੀ ਕਰ ਲੈਂਦੀਆਂ, ਬਟ ਕੋਈ ਕੋਈ, ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਤੁਸੀਂ ਇਹ ਕੇਸ ਦੇਖੇ ਹੀ ਹੋਣਗੇ। ਸੋ ਆਪਣੇ ਪਰਿਵਾਰ ਵੱਲ ਵੀ ਓਨਾ ਹੀ ਧਿਆਨ ਦਿਓ ਜਿੰਨਾ ਤੁਸੀਂ ਆਪਣੀ ਜੋਬ ਵੱਲ ਜਾਂ ਆਪਣੇ ਬਿਜ਼ਨਸ ਵੱਲ ਧਿਆਨ ਦਿੰਦੇ ਹੋ। ਪਰਿਵਾਰ ਕਰਕੇ ਤੁਸੀਂ ਪੈਸੇ ਕਮਾਉਂਦੇ ਹੋ, ਤੇ ਜੇ ਪਰਿਵਾਰ ਦਾ ਨਹੀਂ ਧਿਆਨ ਰੱਖੋਗੇ ਤਾਂ ਤੁਹਾਡਾ ਪੈਸਾ ਕਮਾਇਆ ਕਿਸੇ ਕੰਮ ਨਹੀਂ ਆਉਣਾ।
ਕਿਸੇ ਕੰਮ ਨਹੀਂ ਆਉਣਾ,
ਸੋ ਰਿਸ਼ਤਿਆਂ ਦੀ ਕਦਰ ਕਰੋ, ਇਹ ਬਾਰ-ਬਾਰ ਨਹੀਂ ਮਿਲਦੇ। ਪੈਸਾ ਕਮਾਉਣ ਦਾ ਮੌਕਾ ਤੁਹਾਨੂੰ ਦੁਬਾਰਾ ਮਿਲ ਜਾਏਗਾ, ਪਰ ਰਿਸ਼ਤੇ
ਪਰ ਰਿਸ਼ਤੇ ਕਦੀ ਨਹੀਂ ਜੇ ਮਿਲਦੇ।
ਇਹ ਤੁਹਾਡੇ ਲਈ ਸੀ। ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਪਲੀਜ਼ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ। ਅਗਰ ਪਸੰਦ ਆਏ ਤੇ ਲਾਈਕ ਕਰਨਾ, ਕਮੈਂਟ ਕਰਨਾ, ਹੋ ਸਕੇ ਤੇ ਸਾਨੂੰ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਵੀ ਦਿਖਾਣਾ।
ਤੇ ਇਦਾਂ ਦੀਆਂ ਵੀਡੀਓ ਆਉਂਦੀਆਂ ਰਹਿਣਗੀਆਂ ਬਸ ਹੁਣ ਇਸ ਚੈਨਲ ਦੇ ਉੱਤੇ।
ਹਾਂਜੀ, ਓਕੇ ਜੀ, Bye, thank you.
ਬਾਏ।